ਨਾਵਲ ਉਜੜਣ ਦਾ ਚਾਅ, ਕਿਸ਼ਤ ਚੌਦਵੀਂ। "ਚੱਲਣਾ ਕਿ ਨਹੀਂ?" ਜੋਗਿੰਦਰ ਨੇ ਨਛੱਤਰ ਨੂੰ ਕਿਹਾ। "ਆਜਾ ਆਜਾ ਵੈਲੀਆ।" ਨਛੱਤਰ ਨੇ ਜੋਗਿੰਦਰ ਨੂੰ ਵੇਖਦੇ ਹੋਏ ਆਵਾਜ਼ ਮਾਰੀ। ਜੋਗਿੰਦਰ ਨੂੰ ਆਮ ਕਰਕੇ ਪਿੰਡ ਵਾਲੇ ਵੈਲੀ ਵੀ ਕਹਿ ਦਿੰਦੇ ਸਨ। "ਹੋਰ, ਠੀਕ ਰਹਿਨਾਂ ਹੁਣ?" ਜੋਗਿੰਦਰ ਨੇ ਰੇਹੜੇ ਉੱਪਰ ਬਹਿੰਦੇ ਹੋਏ ਕਿਹਾ। "ਹਾਂ, ਠੀਕ ਈ ਆਂ। ਪਿੱਛੇ ਜਿਹੇ ਢਿੱਲਾ ਹੋ ਗਿਆ ਸੀ ਨਾ।" ਨਛੱਤਰ ਨੇ ਜਵਾਬ ਦਿੱਤਾ। "ਅੱਜ ਫੇਰ ਸ਼ਹਿਰ ਚੱਲਿਐਂ?" ਨਛੱਤਰ ਨੇ ਪੁੱਛਿਆ। "ਹਾਂ, ਘਾਣੀ ਕਢਾ ਕੇ ਲਿਆਉਣੀ ਐ ਤੇ ਨਾਲੇ ਸੌਦਾ ਲੈ ਕੇ ਆਉਣਾ।" ਜੋਗਿੰਦਰ ਨੇ ਦਾੜ੍ਹੀ ਵਿੱਚ ਹੱਥ ਜਿਹਾ ਮਾਰਦੇ ਹੋਏ ਕਿਹਾ। "ਕਿੰਨਾ ਕੁ ਚਿਰ ਲੱਗੂਗਾ?" ਦੂਰੋਂ ਖੜ੍ਹੀ ਗੁਲਾਬੋ ਨੇ ਨਛੱਤਰ ਨੂੰ ਆਵਾਜ਼ ਮਾਰੀ। "ਤੁਰਨਾ ਈ ਆਂ ਬੱਸ।" ਨਛੱਤਰ ਨੇ ਕਿਹਾ। "ਚੰਗਾ, ਮੇਰੀ ਨਨਾਣ ਨੇ ਜਾਣਾ, ਆਉਣੇ ਅਸੀਂ।" ਗੁਲਾਬੋ ਨੇ ਕਿਹਾ। "ਯਾਰ, ਇਹਨਾਂ ਨੇ ਟੈਮ ਲਾ ਦੇਣਾ।" ਜੋਗਿੰਦਰ ਨੇ ਕਿਹਾ। ਅੱਗੋਂ ਨਛੱਤਰ ਕਹਿੰਦਾ, "ਕੋਈ ਨਹੀਂ, ਚੱਲਦੇ ਆਂ, ਤੂੰ ਕਿਹੜਾ ਜੰਨ ਚੜ੍ਹਨਾ। ਹੁਣ ਸਾਰੀ ਉਮਰ ਜੰਝ ਈ ਚੜ੍ਹੀ ਜਾਵਾਂਗੇ?" ਜੋਗਿੰਦਰ ਨੇ ਕਿਹਾ। "ਆਜਾ ਆਜਾ ਭਾਬੀ, ਤੁਰੀਏ ਛੇਤੀ ਕੁ ਦੇਣੇ, ਆਹ ਵੈਲੀ ਕਾਹਲੀ ਕਰੀ ਜਾਂਦਾ।" ਸਾਹਮਣੇ ਆਉਂਦੀ ਹੋਈ ਗੁਲਾਬੋ ਨੂੰ ਵੇਖ ਨਛੱਤਰ ਨੇ ਰੇਹੜਾ ਜੋੜਦੇ ਹੋਏ ਕਿਹਾ। "ਜੋਗਿੰਦਰਾ, ਵੇਖ ਲਾ, ਦਿਨ ਫਿਰਦਿਆਂ ਦਾ ਪਤਾ ਨਹੀਂ ਲੱਗਦਾ। ਆਹ ਮੱਘਰ ਕੇ ਹਰ ਸਾਲ ਨਵਾਂ ਕਿੱਲਾ ਬੈ ਲੈ ਲੈਂਦੇ ਸੀ ਤੇ ਹੁਣ ਹੌਲੀ-ਹੌਲੀ ਕਰਕੇ ਸਾਰੀ ਵੇਚੀ ਜਾਂਦੇ ਆ, ਸਿਰਫ਼ ਵਲੈਤ ਖਾਤਰ।" ਨਛੱਤਰ ਨੇ ਖੱਚਰ ਨੂੰ ਹੱਕਦੇ ਹੋਏ ਕਿਹਾ। "ਹਾਂ, ਉਹ ਤਾਂ ਹੈ, ਪਰ ਵੇਖੀਂ ਕਿਤੇ ਆਹ ਗੱਲ ਮੋਹਨ ਕੋਲ ਨਾ ਕਹਿ ਦੀਂ। ਉਹ ਤਾਂ ਗਲ ਪੈ ਜਾਂਦਾ, ਜਦੋਂ ਕੋਈ ਵਲੈਤ ਦੇ ਖ਼ਿਲਾਫ਼ ਬੋਲਦਾ।" ਜੋਗਿੰਦਰ ਨੇ ਨਛੱਤਰ ਨੂੰ ਕਿਹਾ। "ਕਿਉਂ, ਇਹਦੇ ਵਿੱਚ ਝੂਠ ਈ ਕੀ ਐ? ਉਹਦਾ ਮੁੰਡਾ ਜੈਕੀ ਮੱਘਰ ਮਰੇ 'ਤੇ ਤਾਂ ਆਇਆ ਨਹੀਂ, ਹੁਣ ਵੇਖਿਆ ਕੀ ਪਖੰਡ ਕੀਤਾ ਸੀ?" ਨਛੱਤਰ ਨੇ ਇੱਕ ਮੱਘਰ ਕੀ ਗੱਲ ਕਰਦੇ ਜਿਹੇ ਹੋਏ ਕਿਹਾ। ਆਹੋ, ਕਹਿੰਦੇ ਆ ਵੀ ਬਹੁਤ ਖ਼ਰਚਾ ਕੀਤਾ ਅਖੰਡ ਪਾਠ 'ਤੇ। ਮੈਂ ਤਾਂ ਗਿਆ ਨਹੀਂ ਸੀ, ਘਰ ਦੇ ਗਏ ਸੀ, ਜੋਗਿੰਦਰ ਨੇ ਕਿਹਾ। ਹਾਂ, ਮੈਂ ਗਿਆ ਸੀ। ਪਹਿਲਾਂ ਸਾਰੀ ਮਠਿਆਈ ਖੁਆਈ ਭੋਗ 'ਤੇ, ਫਿਰ ਆਥਣੇ ਦੇਸੀ ਦਾਰੂ ਨਾਲ ਬੱਕਰਾ। ਮੈਨੂੰ ਮੋਹਨ ਕਹਿ ਕੇ ਗਿਆ ਸੀ, ਨਛੱਤਰ ਨੇ ਆਪਣੇ ਪੀਲੇ ਦੰਦਾਂ ਵਿੱਚ ਹੱਸਦੇ ਜਿਹੇ ਹੋਏ ਕਿਹਾ। ਆਹ, ਵੱਡੇ ਸਰਮਾਏਦਾਰ ਆ ਗਏ, ਮੱਘਰ ਬਣਾ ਕੇ ਦੇ ਗਿਆ ਇਹਨਾਂ ਨੂੰ, ਜੋਗਿੰਦਰ ਨੇ ਹਰਖ ਜਿਹੇ ਵਿੱਚ ਕਿਹਾ। ਤੜਕੇ ਨਰੈਣੇ ਨਾਲ ਪੇਚਾ ਪੈ ਗਿਆ ਸੀ ਮੋਹਨ ਦਾ, ਸੂਏ 'ਤੇ, ਜੋਗਿੰਦਰ ਨੇ ਕਿਹਾ। ਕਿਉਂ, ਕੀ ਹੋ ਗਿਆ ਸੀ? ਨਛੱਤਰ ਨੇ ਪੁੱਛਿਆ। ਹੋਣਾ ਕੀ ਐ, ਤੜਕੇ ਸੂਏ 'ਤੇ ਖੜ੍ਹੇ ਸੀ ਤੇ ਨਰੈਣ ਤੇ ਮੋਹਨ ਆਪਦੀ ਵਡਿਆਈ ਜਿਹੀ ਮਾਰਨ ਲੱਗਾ ਬਈ ਇੱਥੇ ਹੈ ਨਹੀਂ ਕੁਝ, ਜੈਕੀ ਵੇਖ ਲਓ ਕਿੰਨੇ ਪੈਸੇ ਲਿਆਇਆ, ਸਰਕਾਰਾਂ ਬਹੁਤ ਚੰਗੀਆਂ ਉੱਧਰਲੀਆਂ। ਬੋਲੀ ਗਿਆ, ਬੋਲੀ ਗਿਆ। ਫਿਰ ਤੈਨੂੰ ਪਤਾ ਨਰੈਣੇ ਦਾ, ਉਹ ਕਹਿੰਦਾ ਜੇ ਇੱਥੇ ਬਣਦਾ ਨਹੀਂ ਤਾਂ ਜਿਹੜੀ ਹਰ ਸਾਲ ਪੈਲੀ ਮੁੱਲ ਲੈ ਲੈਂਦੇ ਐ, ਉਹ ਕਿੱਥੋਂ ਆ ਗਈ? ਜੈਕੀ 'ਤੇ ਜਿਹੜਾ ਤੀਹ ਲੱਖ ਲਾ ਤਾ, ਉਹ ਕਿੱਥੋਂ ਆਇਆ? ਹੁਣ ਜੇ ਇੰਨੀ ਕਮਾਈ ਆ ਉੱਥੇ ਤਾਂ ਪੈਲੀ ਕਿਉਂ ਵੇਚੀ ਜਾਂਦੇ ਐ? ਬਈ ਮਾਹੌਲ ਪੂਰਾ ਗਰਮ ਹੋ ਗਿਆ ਸੀ, ਜੋਗਿੰਦਰ ਨੇ ਕਿਹਾ। ਫਿਰ ਨਰੈਣੇ ਦੀ ਗੱਲ ਤਾਂ ਸਹੀ ਐ। ਇੱਥੇ ਸੀਰੀ ਰੱਖ ਕੇ ਕੰਮ ਕਰਾਉਂਦੇ ਐ, ਉੱਥੇ ਸੀਰੀ ਲੱਗਦੇ ਐ। ਨਾ ਹੀ ਕੋਈ ਸਰਕਾਰੀ ਨੌਕਰੀ ਕਰਦੇ ਐ, ਦਿਹਾੜੀ ਆ, ਉਹ ਵੀ ਸਾਰਾ ਸਾਰਾ ਦਿਨ, ਨਛੱਤਰ ਨੇ ਨਰੈਣੇ ਦਾ ਪੱਖ ਜਿਹਾ ਪੂਰਦੇ ਹੋਏ ਕਿਹਾ। ਹਾਂ, ਹੁਣ ਮੂਰਖ ਲੋਕਾਂ ਨੂੰ ਕੌਣ ਸਮਝਾਵੇ, ਜੋਗਿੰਦਰ ਨੇ ਕਿਹਾ। ਮੈਨੂੰ ਲੱਗਦਾ ਜਿਵੇਂ ਲੋਕ ਵਲੈਤ ਨੂੰ ਕਮਲੇ ਹੋਏ ਪਏ ਆ ਨਾ, ਇੱਕ ਦਿਨ ਪੰਜਾਬ ਤਾਂ ਖਾਲੀ ਹੋ ਜੂ। ਇੱਕ ਇੱਕ ਮੁੰਡਾ ਲੋਕਾਂ ਦੇ, ਉਹ ਬਾਹਰ ਤੁਰੇ ਜਾਂਦੇ ਐ। ਮਾੜਾ ਹਾਲ ਐ। ਕਈ ਪਿੰਡੀ ਤਾਂ ਮਾਂ ਪਿਓ ਦੇ ਸਸਕਾਰ 'ਤੇ ਵੀ ਨਹੀਂ ਆਉਂਦੇ, ਪੈਸੇ ਚੱਕੀ ਫਿਰਨ। ਹੋਣੀ ਬਾਹਰਲਿਆਂ ਨਾਲ ਵੀ ਮਾੜੀ ਐ। ਜਿਵੇਂ ਇਹ ਆਪਣੇ ਮਾਂ ਪਿਓ ਨੂੰ ਛੱਡ ਕੇ ਤੁਰ ਗਏ ਆ ਨਾ, ਉਵੇਂ ਹੀ ਇਹਨਾਂ ਨਾਲ ਵੀ ਆਈਂ ਹੋਣੀ ਐ। ਚੱਲ ਆਹ ਸੋਖੀ ਮਹਾਜਨ ਦੀ ਹੱਟੀ 'ਤੇ ਤਾਰ ਦੇ, ਜੋਗਿੰਦਰ ਨੇ ਗੱਲ ਪੂਰੀ ਕਰਦੇ ਨੇ ਆਪਣੇ ਖੀਸੇ ਵਿੱਚੋਂ ਪੈਸੇ ਕੱਢੇ ਤੇ ਨਛੱਤਰ ਨੂੰ ਫੜਾਉਂਦਾ ਹੋਇਆ ਰੇਹੜੇ ਤੋਂ ਉੱਤਰ ਗਿਆ ਅਤੇ ਸਰ੍ਹੋਂ ਦੇ ਗੱਟੇ ਨੂੰ ਸਿਰ 'ਤੇ ਚੱਕ ਕੇ ਸੋਖੀ ਮਹਾਜਨ ਦੀ ਹੱਟੀ ਵੱਲ ਤੁਰ ਪਿਆ।
ਇਹ ਨਾਵਲ ਦੀ ਚੌਦਵੀਂ ਕਿਸ਼ਤ ਸੀ। ਅਗਲੀ ਕਹਾਣੀ ਆਪਾਂ ਪੰਦਰਵੀਂ ਕਿਸ਼ਤ ਵਿੱਚ ਪੜ੍ਹਾਂਗੇ। ਧੰਨਵਾਦ।